ਕਾ ਤੁਮ ਬਟਾ ਪਾਪਾ ਕਰਿਆ ਵਧੀਆ ਲੱਗ ਰਿਹਾ ਹੈ ਵਧੀਆ ਲੱਗ ਰਿਹਾ ਹੈ ਬੇਟਾ ਪਾਪਾ ਆਏ ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਤੂੰ ਵਧੀਆ ਫੀਲ ਹੋ ਰਿਹਾ ਹੈ ਬਹੁਤ ਖੁਸ਼ੀ ਹੈ ਹਾਂਜੀ ਠੀਕ ਹੈ ਕਾ ਹਾਂਜੀ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤਰ ਅੱਜ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇੰਨਾ ਧੋਖਾ ਕੀਤਾ ਚਲੋ ਕੋਈ ਗੱਲ ਨਹੀਂ ਜੋ ਵੀ ਮਰ ਉਨੀਓ ਦੇ ਕਰਮਾ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰ ਹੈ ਬੋਲ ਲੈ ਉਹ ਜੋ ਨਹੀਂ ਕਰੀ ਜਾ ਤੂੰ ਆਪਣੇ ਬੱਚਿਆਂ ਦਾ ਪਿਆਰ ਹੈ ਕਰਦੀ ਯਾਰ ਭਾਈਆਂ ਦੇ ਨਾਲ ਨਾਲ ਉਹ ਇਹ ਵੀ ਜਿਹੜੇ ਭਰਾ ਚੇਤੇ ਜਿਹੜੇ ਭਰਾ ਜਿਸਪਾਲ ਸਿੰਘ ਜੀ ਹੁਣ ਐਸੇ ਤੋਂ ਆਏ ਨੇ ਦੇਖੋ ਕਿ ਇਹ ਸੀਤੰਦੇ ਰਿਹਾ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆਂ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਹੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਲਈ ਆਪਾਂ ਸਰਕਾਰ ਕੋੋਂ ਮੰਗ ਕਰਦੇ ਆਂ ਤੇ ਏਜੰਟ ਬ੍ਰਦਰ ਕੋਈ ਗੁੰਡੀ ਕਾਰਵਾਈ ਕਰਨੀ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਇਹ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਕੀ ਨਾ ਹਿੰਤਾ ਨਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾਣਾ ਹਰਦੌਰਵਾਲ ਦਾ ਹੁਣ ਕਿੱਥੇ ਰਹੇ ਫਤਿਹਗੜ੍ਹ ਜੂੜੀਆਂ ਜੀ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਏਜੰਟ ਨਾਲ ਗੱਲ ਹੋਈ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਜੂ ਐਸ ਏ ਜੇ ਤੋ ਇੱਥੋਂ ਗਿਆ ਹੀਗਾ ਏਜੰਟ ਨਾਲ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਅਮਰੀਕਾ ਭੇਜਾਂਗੇ ਪਰ ਮੇਰੇ ਨਾਲ ਧੋਖਾ ਹੋ ਗਿਆ ਹੁਣ ਕਿੰਨੇ ਪੈਸੇ ਚ ਗੱਲ ਮੈਂ 30 ਲੱਖ ਚ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਘੁੰਮ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਜੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਭਿਆਨ ਬਦਲ ਲਿਆ ਹਾਂ ਕਿਉਂ ਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਹੈ ਵੀ ਤੈਨੂੰ ਉੱਥੋਂ ਦੇ ਮੈਂ ਬਾਈਏਰ ਹੀ ਗਿਆ ਸੀ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਨੂੰ ਇਹ ਕਦੋਂ ਕਹੀ ਸੀ ਤੁਸੀਂ ਮੈਂ 24 ਸਤੂ ਗਿਆ ਸੀ ਫਿਰ ਮੈਨੇ ਵਿਜ਼ਿਟ ਕੀਤਾ ਇਹ 6 ਮਹੀਨੇ ਬਾ 6 ਮਹੀਨੇ ਮਰ ਦਿੱਤੇ ਲਿਆ ਤੁਸੀਂ ਐਸੇ ਕਰੋ ਪਹੁੰਚ ਮੈਂ 24 1 ਜਨਵਰੀ ਦੇ 25 ਦੇ ਉੱਥੇ ਬਾਰਡਰ ਕ੍ਰਾਸ ਕੀਤਾ ਹਾਂਜੀ ਬਾਰਡਰ ਕ੍ਰਾਸ ਕੀਤਾ ਤੇ ਯੂਐਸਏ ਗਿਆ ਕਰਨੇ ਦੇ ਲੋਏ ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਹਾਂਜੀ ਅਰੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਹਾਂਡਾ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੰਡੀਆ ਭੇਜਣਗੇ ਤੁਹਾਨੂੰ ਸਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਚ ਬਾਹਰ ਤੇ ਜਾ ਉਹਦੋਂ ਪਤਾ ਲੱਗਾ ਕਿ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਨਹੀਂ ਦੱਸਿਆ ਨਹੀਂ ਕੋਈ ਜੀ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੰਡੀਆ ਆ ਗਈ ਮੇਜੇ ਤੋਂ ਮੰਨ ਲਓ ਵੀ ਉਹਨਾਂ ਨੇ ਇਹਨਾਂ ਨੂੰ ਪਲੇਨ 'ਚ ਹਵਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਐ ਸੋਚਿਆ ਵੀ ਦੁੱਦੀ ਚੌਂਕੀ 'ਚ ਜਾਂ ਮੰਨ ਲਓ ਕਿ ਕੈਂਪ 'ਚ ਲੈ ਕੇ ਚੱਲੇ ਆ ਤੇ ਬਾਅਦ 'ਚ ਉਹ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਆ। ਉਹਨਾਂ ਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੀੜੀਆਂ ਹਾਂਜੀ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘੜੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਕੋਈ ਹਾਂਜੀ ਇੰਡੀਆ ਜਾ ਕੇ ਖੋਲੀ ਕਿਥੇ ਰਾਜ ਸਾਹਿਬ ਬੜੀ ਜਦੋਂ ਰਾਜਸਾਹੀ ਉਤਰੇ ਉੱਥੇ ਪਤਾ ਲੱਗਾ ਵੀ ਅਹੀਂ ਸਾਰਾ ਨਹੀਂ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਅਸੀਂ ਇੰਦੀਆ ਜਾ ਰਹੇ ਹਾਂ ਬਸ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ ਤੇ ਉੱਥੇ ਆ ਕੇ ਪਤਾ ਲੱਗਦਾ ਹੈ ਇੱਥੇ ਫਿਰ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਤੇ ਜਦੋਂ ਤੁਸੀਂ ਉੱਥੇ ਕਿਸ ਤਰ੍ਹਾਂ ਦਾ ਹਵਾ-ਬਾਹ ਲੱਗਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਮਹਿਸੂਸ ਤਾਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ ਆਣਾ ਕਾਣ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਐਸਾ ਬਹੁਤ ਲੱਗਾ ਏ ਸਾਡਾ ਪੈਸੇ ਦਾ ਇੰਤਜ਼ਾਮ ਕਿਤਨਾ ਹੋਇਆ ਸੀ ਜਦੋਂ ਪੈਸੇ ਦਾ ਇੰਤਜ਼ਾਮ ਐਡਾ ਹੀ ਸੱਜਣਾ ਮਿੱਤਰਾਂ ਕੋ ਫੜ ਕੇ ਜਿੰਨ ਕੋ ਜੀ ਜੀ ਪੜ੍ਹੇ ਪੁੜੀਆਂ ਆ ਜਾਂਦੇ ਜੋ ਵੀ ਹੋਇਆ ਇਹਨੂੰ ਲਾ ਕੇ ਕੀ ਕਹਿੰਦੀ ਬਹੁਤ ਮਾੜਾ ਹੋਇਆ ਠੀਕ ਐ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜਿੰਤ ਨੂੰ ਦਿੰਨੇ ਇਹ ਕੋਈ ਆਪਣੀ ਕਿਸਮਤ ਨਹੀਂ ਹੈ